ਮੈਂ ਤਿੰਨ ਸਾਲ NSA ਕੱਟੀ। ਜਿਹੜੀ ਪਹਿਲੀ ਸੀ ਉਹ ਤੇ ਚਲੋ ਮੈਂ ਜੋਧਪੁਰ ਜੇਲ੍ਹ 'ਚ ਕੱਟੀ ਸੀ, ਜਿਹੜੀ ਦੂਜੀ ਸੀਗੀ ਉਹ ਮੈਂ amritsar ਜੇਲ੍ਹ 'ਚ ਕੱਟੀ ਸੀ। ਇਹ ਤਾਂ ਹੈ ਨਹੀਂਗਾ ਕਿ NSA ਹੈ ਤੇ ਉਹਨੂੰ ਪੰਜਾਬੋਂ ਬਾਹਰ ਹੀ ਸੁੱਟਣਾ ਕੋਈ ਜ਼ਰੂਰੀ ਹੈ। ਤੁਸੀਂ NSA ਲਾਈ ਹੈ, ਪੰਜਾਬ ਦੀ ਜੇਲ੍ਹ 'ਚ ਕਿਸੇ 'ਚ ਵੀ ਰੱਖ ਸਕਦੇ ਜੀ।
amritpal singh ਅਤੇ ਉਸਦੇ ਸਾਥੀਆਂ ਨੂੰ dibrugarh jail ਤੋਂ ਪੰਜਾਬ ਲਿਆਉਣ ਦੇ ਲਈ ਪਰਿਵਾਰ ਦੇ ਵੱਲੋਂ ਭੁੱਖ ਹੜਤਾਲ ਤੇ ਧਰਨਾ ਪ੍ਰਦਰਸ਼ਨ ਜਾਰੀ ਹੈ। ਇਸ ਦੌਰਾਨ shiromani akali dal ਦੇ ਸੀਨੀਅਰ ਲੀਡਰ virsa singh valtoha ਉਹਨਾਂ ਨੂੰ ਮਿਲਣ ਪਹੁੰਚੇ। ਇਸ ਮੌਕੇ virsa singh valtoha ਨੇ ਮੀਡੀਆ ਦੇ ਮੁਖਾਤਬ ਹੋ ਕੇ ਸਰਕਾਰਾਂ ਤੇ ਸਵਾਲ ਚੁੱਕੇ ਨੇ। virsa singh valtoha ਨੇ ਆਪਣੀ ਉਦਾਹਰਨ ਦਿੰਦੇ ਹੋਏ ਕਿਹਾ ਕਿ ਉਹ ਵੀ ਤਿੰਨ ਸਾਲ NSA ਕੱਟ ਚੁੱਕੇ ਨੇ, ਦੋ ਸਾਲ ਉਹਨਾਂ ਜੋਧਪੁਰ ਜੇਲ੍ਹ ਕੱਟੀ ਤੇ ਇੱਕ ਸਾਲ amritsar ਦੀ ਜੇਲ੍ਹ ਦੇ ਵਿੱਚ। ਉਹਨਾਂ ਕਿਹਾ ਕਿ ਜ਼ਰੂਰੀ ਨਹੀਂ ਹੈ ਕਿ NSA ਲੱਗੀ ਹੋਵੇ ਤਾਂ ਪੰਜਾਬ ਤੋਂ ਬਾਹਰ ਹੀ ਰੱਖਿਆ ਜਾਵੇਗਾ। ਇਸ ਲਈ amritpal singh ਅਤੇ ਉਸਦੇ ਸਾਥੀਆਂ ਨੂੰ dibrugarh jail ਤੋਂ ਪੰਜਾਬ ਸ਼ਿਫਟ ਕਰਨ ਦੀ ਮੰਗ ਪੂਰੀ ਕੀਤੀ ਜਾਣੀ ਚਾਹੀਦੀ ਹੈ।
ਸਾਲ ਹੋ ਚੱਲਿਆ ਹੈ ਭਾਈ amritpal singh ਤੇ ਉਹਨਾਂ ਦੇ ਸਾਥੀ ਜਿਹੜੇ ਨੇ, ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ NSA ਦੇ ਅਧੀਨ ਬੰਦ ਕੀਤਾ ਗਿਆ ਔਰ NSA ਤੁਸੀਂ ਲਾਤੀ, ਕੀ NSA ਲਾਉਣ ਵਾਲੇ ਨੂੰ ਡਿਬਰੂਗੜ੍ਹ ਸੁੱਟਣਾ ਜ਼ਰੂਰੀ? ਕੀ ਪੰਜਾਬ 'ਚ NSA ਵਾਲੇ ਬੰਦ ਨਹੀਂ ਕੀਤੇ ਜਾ ਸਕਦੇ? ਇੱਕ ਤਾਂ ਸਰਕਾਰ ਇਹ ਸਪਸ਼ਟ ਕਰ ਦੇ। ਦੂਜੀ ਗੱਲ ਜਿਹੜੀ ਹੈ, ਪਰਿਵਾਰ ਦੀ ਜਾਂ ਪੰਥ ਦੀ ਜਾਂ ਜਿਹੜੇ ਵੀ ਇਸ ਰੋਸ ਧਰਨੇ ਵਿੱਚ ਸ਼ਾਮਲ ਹੋ ਰਹੇ ਨੇ, ਸਾਰਿਆਂ ਦੀ ਇੱਕੋ ਮੰਗ ਹੈ ਕਿ ਭਾਈ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਤਬਦੀਲ ਕਰ ਦਿਓ। ਕੇਸ ਚਲਾਉਣਾ ਜੰਮ ਜੰਮ ਕੇ ਚਲਾਉਣਾ, ਇਹ ਤਾਂ ਕੋਈ ਵੱਡੀ ਮੰਗ ਨਹੀਂ ਗੀ। ਇਹਦੇ ਬਾਵਜੂਦ ਵੀ ਜੇ ਤੁਸੀਂ ਨਹੀਂ ਮੰਨਦੇ, ਇਹਦਾ ਮਤਲਬ ਹੈ ਤੁਸੀਂ ਸਿੱਖਾਂ ਨੂੰ ਜਲੀਲ ਕਰਨਾ ਚਾਹੁੰਦੇ। ਭਾਵੇਂ ਉਸ ਪੱਖੋਂ ਪਹਿਲਾਂ ਵੀ ਕਸਰ ਕੋਈ ਨਹੀਂ, ਪਰ ਤੁਸੀਂ ਅਜਿਹਾ ਨਾ ਮੰਨ ਕੇ ਕੀ ਮਹਿਸੂਸ ਕਰਾਉਣਾ ਚਾਹੁੰਦੇ ਜੀ? ਤੇ ਜੇ ਤੁਸੀਂ ਇਹ ਮੰਗ ਮੰਨ ਲਓਗੇ, ਪੰਜਾਬ ਤਬਦੀਲ ਕਰ ਦਿੱਤਾ ਜਾਵੇ ਜੇਲ੍ਹ ਦੇ ਵਿੱਚ, ਫਿਰ ਤੁਹਾਡਾ ਕੀ ਵਿਗੜ ਜੂਗਾ? ਸਪਸ਼ਟ ਕਰ ਦਿਓ ਲੋਕਾਂ ਨੂੰ, ਠੀਕ ਹੈ ਨਾ? ਡਿਬਰੂਗੜ੍ਹ ਤਿੰਨ ਹਜ਼ਾਰ ਕਿਲੋਮੀਟਰ ਦੇ ਉੱਤੇ ਤੁਸੀਂ ਬੰਦ ਕੀਤਾ ਹੋਇਆ ਆ। ਮੈਂ ਤਿੰਨ ਸਾਲ NSA ਕੱਟੀ ਹੈ। ਜਦੋਂ ਪਹਿਲੀ ਕੱਟੀ ਸੀ ਉਦੋਂ ਦੋ ਸਾਲ ਦੀ ਹੁੰਦੀ ਸੀ, ਜਦੋਂ ਦੂਜੀ ਵਾਰ ਮੇਰੇ ਤੇ ਲੱਗੀ ਸੀ ਬਾਨਵੇਂ ਦੇ ਵਿੱਚ ਸਟਾਰਟਿੰਗ 'ਚ, ਉਹ ਇੱਕ ਸਾਲ ਦੀ ਸੀ। ਜਿਹੜੀ ਪਹਿਲੀ ਸੀ ਉਹ ਤੇ ਚਲੋ ਮੈਂ ਜੋਧਪੁਰ ਜੇਲ੍ਹ 'ਚ ਕੱਟੀ ਸੀ, ਜਿਹੜੀ ਦੂਜੀ ਸੀਗੀ ਉਹ ਮੈਂ amritsar ਜੇਲ੍ਹ 'ਚ ਕੱਟੀ ਸੀ। ਇਹ ਤਾਂ ਹੈ ਨਹੀਂਗਾ ਕਿ NSA ਹੈ ਤੇ ਉਹਨੂੰ ਪੰਜਾਬੋਂ ਬਾਹਰ ਹੀ ਸੁੱਟਣਾ ਕੋਈ ਜ਼ਰੂਰੀ ਹੈ, ਇਹ ਕੋਈ ਕਾਨੂੰਨ ਕਹਿੰਦਾ ਆ, ਅਜਿਹਾ ਨਹੀਂ। ਤੁਸੀਂ NSA ਲਾਈ ਹੈ, ਪੰਜਾਬ ਦੀ ਜੇਲ੍ਹ 'ਚ ਕਿਸੇ 'ਚ ਵੀ ਰੱਖ ਸਕਦੇ ਜੀ।
ਰੱਖ ਸਕਦੇ ਨੇ, ਤਾਂ ਬਿਲਕੁਲ ਤੁਹਾਡੀ ਡਿਮਾਂਡ ਹੈ। ਤੇ ਜੇ ਨਹੀਂ ਮੰਗਾਂ ਮੰਨੀ ਜਾਂਦੀ ਤਾਂ ਫਿਰ ਕੀ ਹੱਲ ਹੈ?
ਇਹ ਤਾਂ ਫਿਰ ਜਿਹੜੇ ਪ੍ਰਬੰਧਕ ਨੇ, ਜਿਹੜੇ ਆਗੂ ਨੇ ਇਸ ਧਰਨੇ ਦੇ, ਇਸ ਸਭ ਦੇ, ਜੋ ਕਦਮ ਚੁੱਕਣਗੇ ਸਾਰੇ ਨਾਲ। ਸੋਲਾਂ ਤਰੀਕ ਤੋਂ ਭਾਈ amritpal singh ਤੇ ਉਹਨਾਂ ਦੇ ਸਾਥੀ ਜਿਹੜੇ ਨੇ ਉਹ ਜੇਲ੍ਹ ਦੇ ਅੰਦਰ ਭੁੱਖ ਹੜਤਾਲ ਤੇ, ਔਰ ਦੂਸਰੇ ਬੰਨੇ ਪਰਿਵਾਰਾਂ ਨੇ ਵੀ ਭੁੱਖ ਹੜਤਾਲ ਸ਼ੁਰੂ ਕਰਤੀ। ਤੇ ਜੇ ਹੁਣ ਤੁਸੀਂ ਦੇਖੋ ਲਗਭਗ ਦੋ ਹਫ਼ਤੇ ਹੋ ਚੱਲੇ ਹੈ ਤੇ ਸਰੀਰ ਦੀ ਸਮਰੱਥਾ ਕਿੰਨੀ ਕੁ ਹੁੰਦੀ ਹੈ, ਤੇ ਸਰਕਾਰਾਂ ਤੇ ਅਸਰ ਹੀ ਕੋਈ ਨਹੀਂ ਗਿਆ। ਹਾਂਜੀ, ਉਹ ਜਿਹੜਾ ਆ ਬੜਾ ਸੀਰੀਅਸ ਮੈਟਰ ਆ। ਇਹਨੂੰ ਸੀਰੀਅਸ ਹੋ ਕੇ ਗੰਭੀਰਤਾ ਨਾਲ ਜਿਹੜੀਆਂ ਸਰਕਾਰਾਂ ਨੇ, ਖਾਸ ਕਰਕੇ ਜਿਹੜੀਆਂ ਏਜੰਸੀਆਂ ਨੇ ਜਿਹੜੀਆਂ ਇਸ ਕੇਸ ਨੂੰ ਡੀਲ ਕਰ ਰਹੀਆਂ ਨੇ, ਉਹਨਾਂ ਨੂੰ ਸਿੱਖ ਭਾਵਨਾਵਾਂ ਦੇ ਅਨੁਸਾਰ ਵੀ ਤੇ ਮਨੁੱਖਤਾ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਇਹ ਕਦਮ ਜਿਹੜਾ ਆ ਚੁੱਕਣਾ ਚਾਹੀਦਾ।
ਤੁਹਾਨੂੰ।
ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ। ਗੱਲ ਤੇ ਅਗਲਿਆਂ ਤੇ ਅਸਰ ਦੀ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜੇ ਫੋਨ ਤੇ ਟਾਈਮ ਮੰਗਦਾ ਸੀਗਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਤੁਰੰਤ ਟਾਈਮ ਦਿੰਦੇ ਸੀ। ਹੁਣ ਮੇਰਾ ਖਿਆਲ ਹੈ ਕਿ ਵਾਰ-ਵਾਰ ਚਿੱਠੀਆਂ ਲਿਖੀਆਂ, ਗਿਣਤੀ ਕੋਈ ਨਹੀਂ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਕੋਈ ਟਾਈਮ ਹੀ ਨਹੀਂ ਦਿੰਦਾ। ਈਵਨ ਕਿ ਜਿਹੜਾ ਇੱਕ ਛੋਟਾ ਜਿਹਾ ਮੁੱਖ ਮੰਤਰੀ ਹੈ ਕੇਜਰੀਵਾਲ, ਉਹਨੇ ਵੀ ਜਿਸ ਤਰ੍ਹਾਂ ਦਾ ਵਿਹਾਰ ਕੀਤਾ ਆ, ਗੇਟ ਤੇ ਚਲੇ ਗਿਆ ਨੂੰ ਮੋੜਿਆ ਵਾਪਸ ਨੇ, ਗੇਟ ਵੀ ਨਹੀਂ ਖੋਲ੍ਹਿਆ ਜੀ। ਉੱਥੇ ਕੀ ਕਰੋਗੇ ਤੁਸੀਂ ਇਹਨਾਂ ਲੋਕਾਂ ਦੀ ਸੋਚ ਦਾ?